ਦੀ ਬੇਵਾਰੀ ਬਣੀ ਹੈ ਕੀ ਕੀ ਚੁਣੌਤੀਆਂ ਰਹਿਣਗੀਆਂ ਸਭ ਤੋਂ ਪਹਿਲਾਂ ਸਿੱਤੇ ਪਾਤਸ਼ਾਹ ਦੀ ਕਿਰਪਾ ਹੋਈ ਤਾਂ ਧੰਨ ਗੁਰੂ ਰਾਮਦਾਸ ਜੀ ਦੀ ਕਿਰਪਾ ਹੋਈ 16 ਤੋਂ ਅਸੀਰਵਾਦ ਲੈਣ ਵਾਸਤੇ ਆਏ ਅੱਜ ਤੁਹਾਨੂੰ ਭਰਾਵਾਂ ਨੂੰ ਦੱਸਣਾ ਚਾਹਾਂਗਾ ਕਿ ਮੇਰੇ ਨਾਲ ਸਰਦਾਰ ਕੋਮੇਦ ਸਿੰਘ ਧਾਰਿਆ ਕੈਬਨਿਟ ਮਿਨਿਸਟਰ ਸਾਹਿਬ ਤੇ ਆਕੀ ਪ੍ਰਮਾਤਮਾ ਦੀ ਕਿਰਪਾ ਨਾਲ ਜਿਹੜੀ ਜਿੰਮੇਵਾਰੀ ਤੁਸੀਂ ਕਹ ਲਓ ਮਿਲਿਆ ਪ੍ਰਮਾਤਮਾ ਨੇ ਬਹੁਤ ਵੱਡੀ ਜਿੰਮੇਵਾਰੀ ਦਿੱਤੀ ਆ ਕੁੱਛੇ ਵਾਦਾਲ ਵਰਕੇ ਨੂੰ ਆਵਾਗਾ ਪੋਰ ਅੱਗੇ ਹੀ ਜਾ ਕੇ ਦਫਤਰ ਦਾ ਚਾਰਜ ਸਮਾਰਨਾ ਤੋਂ ਪੰਜਾਬ ਨੂੰ ਮੁੜ ਰਗਲਾ ਪੰਜਾਬ ਬਣਾਵਾਂਗੇ ਮੁੱਖ ਮੰਤਰੀ ਸਰਦਾਰ ਭਵਨ ਸਿੰਘ ਮਾਨ ਜੀ ਦਾ ਜਿਹੜਾ ਪਹਿਲੇ ਦਿਨ ਤੋਂ ਸੁਪਨਾ ਹੈ ਕਿ ਪੰਜਾਬ ਮੁੜ ਪੰਜਾਬ ਬਣਾਉਣਾ ਰਗਲਾ ਪੰਜਾਬ ਬਣਾਉਣਾ ਆਪਾਂ ਸਾਰੇ ਮਿਲ ਕੇ ਪੰਜਾਬ ਨੂੰ ਰਗਲਾ ਪੰਜਾਬ ਬਣਾਈਏ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ ਸਾਬ ਸ਼ਹਿਰ ਵਿੱਚ ਆ ਸਕਦਾ ਮੈਂ ਕਿਹਾ ਕਿ ਕਿਸ ਤਰ੍ਹਾਂ ਦਾ ਇੱਕ ਮਿੰਟ ਆਇਓ ਇੱਕ ਮਿੰਟ ਆਇਓ ਅਧਿ ਮਖਤੋਤ ਕਿ ਕਿ ਬਹੁਤ ਵਧੀਆ ਜੋ ਲੋਕਾਂ ਨੇ ਉਮੀਦਾਂ ਨਾਲ ਸਰਕਾਰ ਬਣਾਈ ਉਸ ਉਮੀਦਾਂ ਤੇ ਪੂਰਾ ਖਰਾ ਉਤਰਾਂ ਦਾ ਧੰਨਵਾਦ ਜਿੰਮੇਵਾਰੀ ਮਿਲ ਗਈ ਹੈ ਕੀ ਕੀ ਚੁਣੌਤੀਆਂ ਰਹਿਣੀਆਂ ਸਭ ਤੋਂ ਪਹਿਲਾਂ ਸੱਚੇ ਪਾਤਸ਼ਾਹ ਦੀ ਕਿਰਪਾ ਹੋਈ ਤੁਹਾਨੂੰ ਮਨੂ ਰਾਮਦਾਸ ਜੀ ਦੀ ਕਿਰਪਾ ਹੋਈ ਸੋਨਾ ਤੋਂ ਅਸੀਰਵਾਦ ਲੈਣ ਵਾਸਤੇ ਆਏ ਅੱਜ ਤੁਹਾਨੂੰ ਭਰਾਵਾਂ ਨੂੰ ਦੱਸਣਾ ਚਾਹਾਂਗਾ ਕਿ ਮੈਂ ਨਾਲ ਸਰਦਾਰ ਕੁਬੀਰ ਸਿੰਘ ਧਾਰਿਆ ਕੈਬਨਿਟ ਮਿਨਿਸਟਰ ਸਾਹਿਬ ਜੀ ਪਰਮਾਤਮਾ ਦੀ ਕਿਰਪਾ ਨਾਲ ਜਿਹੜੀ ਜਿੰਮੇਵਾਰੀ ਤੁਸੀਂ ਕਹਿ ਰਹੇ ਹੋ ਮੇਰੀ ਪਰਮਾਤਮਾ ਨੇ ਬਹੁਤ ਵੱਡੀ ਜਿੰਮੇਵਾਰੀ ਦਿੱਤੀ ਆ ਉਹ ਸੇਵਾਦਾਰ ਬਣ ਕੇ ਨਵਾਵਾਂਗਾ ਅਗਲੀ ਹੀ ਜਾ ਕੇ ਦਫ਼ਤਰ ਦਾ ਚਾਰਜ ਸੰਭਾਲਣਾ ਤੇ ਪੰਜਾਬ ਨੂੰ ਮੁੜ ਰੰਗਲਾ ਪੰਜਾਬ ਬਣਾਵਾਂਗੇ ਮੁੱਖ ਮੰਤਰੀ ਸਰਦਾਰ ਭੌਣ ਸਿੰਘ ਮਾਨ ਜੀ ਦਾ ਜਿਹੜਾ ਪਹਿਲੇ ਦਿਨ ਤੋਂ ਸੁਪਨਾ ਹੈ ਕਿ ਪੰਜਾਬ ਮੁੜ ਪੰਜਾਬ ਬਣਾਉਣਾ ਹੈ ਅਗਲਾ ਪੰਜਾਬ ਰੰਗਣਾ ਆਪਾਂ ਸਾਰੇ ਮਿਲ ਕੇ ਪੰਜਾਬ ਨੂੰ ਰੰਗਣਾ ਪੰਜਾਬ ਬਣਾਈਏ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਸਾਹਿਬ ਸ਼ਹਿਰੀ ਪੜਾ ਸਕਦਾ ਮੈਗਮੋ ਤੋਂ ਡਿਗੋੜਾ ਕਿਸ ਤਰ੍ਹਾਂ ਦਾ ਇੱਕ ਮਿੰਟ ਆਇਓ ਇੱਕ ਮਿੰਟ ਆਇਓ ਅਧਿਨ ਬਖਸ਼ਟੇ ਕੋਲ ਆ ਜੀ ਬਹੁਤ ਵਧੀਆ ਜੋਰ ਲੋਕਾਂ ਨੇ ਉਮੀਦਾਂ ਨਾਲ ਸਰਕਾਰ ਬਣਾਈ ਉਸ ਉਮੀਦਾਂ ਤੇ ਪੂਰਾ ਖਰਾ ਉਤਰਨਾ ਦਾ ਧੰਨਵਾਦ